ਨੌਜਵਾਨੋ, ਸਿੱਖੋ ਕੁਝ ਇਹਨਾਂ ਤੋਂ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਨੇ ਸਾਡੇ ਮਾਸਟਰ ਐਥਲੀਟ ਜੀ। ਇਹ ਨੌਜਵਾਨਾਂ ਵਾਸਤੇ ਪ੍ਰੇਰਨਾ ਸਰੋਤ ਸਾਡੇ ਮਾਸਟਰ ਐਥਲੀਟ।
ਹਾਂਜੀ, ਗਿਆਰਾਂ ਵਜੇ ਪਹੁੰਚ ਜਾਵਾਂਗੇ, ਸੌ ਠੀਕ ਹੈ ਜੀ।
Last and final call for hammer throw. ਜਿਹੜੇ ਵੀ ਕਿੰਨੇ ਏਜ ਗਰੁੱਪ ਜਾਏ ਨੇ?
ਸਾਰੇ ਸਾਰੇ।
ਚਲੋ, ਫਸਟ ਸੈਕਿੰਡ ਕਿਵੇਂ ਫੜਾਂਗੇ?
ਫੜ ਲਾਂਗੇ। ਹਾਂਜੀ ਹਾਂਜੀ, ਇਹ ਦੂਸਰਾ ਚੱਕਰ, ਦੋ ਚੱਕਰ ਸਰ ਜੀ। ਕਿਰਨ ਸਰ, ਬਹੁਤ ਵਧੀਆ, ਸ਼ਾਬਾਸ਼। ਬਾਪੂ ਜੀ, ਦੋ ਚੱਕਰ ਬਾਕੀ ਆ, ਸ਼ਾਬਾਸ਼, ਵੈਲ ਡਨ। ਬਾਪੂ ਜੀ ਬਹੁਤ ਵਧੀਆ ਦੌੜ ਰਹੇ ਆ ਇਕਵੰਜਾ ਤੋਂ ਸੱਠ ਗਰੁੱਪ ਵਿੱਚ। ਨਹੀਂ ਨਹੀਂ, ਇਹ ਥਰਡ ਆ ਇਕੱਤੀ ਦੇ ਸਰ, ਉਹ ਬਲੂ ਵਾਲੇ। ਹਾਂਜੀ, ਹਾਂ, ਇੱਕੀ ਦਾ ਤੀਹ ਵਿੱਚ ਥਰਡ ਹੈ। ਐ ਨਹੀਂ ਫਿਨਿਸ਼ ਹੋ ਗਈ ਸਰ, ਇਹਦੀ ਫਿਨਿਸ਼ ਇਹਨਾਂ ਦੇ ਇੱਕ ਲੈਪ ਪਿਆ ਕਰਨ ਸਰ। ਬਾਪੂ ਜੀ ਨਾ ਤੀਸਰਾ ਲਾਸਟ ਲੈਪ ਹੈ। ਮ- ਗਰਮੀ ਵੀ ਬਹੁਤ ਹੈ ਤੇ ਵਧੀਆ ਦੌੜ ਰਿਹਾ ਬਾਪੂ ਜੀ। ਤੇ ਨੌਜਵਾਨਾਂ ਨੂੰ ਨਾ ਇਹ ਬਾਪੂ ਜੀ ਤੋਂ ਸਿੱਖਣਾ ਚਾਹੀਦਾ ਕਿ ਇੰਨਾ ਸਰੀਰ ਫਿੱਟ ਰੱਖਿਆ ਇੰਨੀ ਉਮਰ ਦੇ ਵਿੱਚ ਵੀ। ਬਾਪੂ ਜੀ, ਬਹੁਤ ਵਧੀਆ ਜੀ, ਲਾਸਟ ਚੱਕਰ, ਸ਼ਾਬਾਸ਼ ਬਾਪੂ ਜੀ। ਲਓ ਜੀ, ਆ ਲਾਸਟ ਲੈਪ ਆ ਗਿਆ ਤੇ ਬਾਪੂ ਜੀ ਆਪਣੇ ਏਜ ਗਰੁੱਪ ਦੇ ਵਿੱਚ ਪਹਿਲੇ ਸਥਾਨ ਤੇ ਨੇ। ਕਿਰਨ ਸਰ, ਬਹੁਤ ਵਧੀਆ, ਸ਼ਾਬਾਸ਼। ਕਿਰਨ ਸਰ ਪੈਂਤੀ ਤੋਂ ਇਕੱਤੀ ਤੋਂ ਚਾਲੀ ਗਰੁੱਪ ਦੇ ਵਿੱਚ ਸੈਕੰਡ ਪੋਜੀਸ਼ਨ ਇਹਨਾਂ ਦੀ ਤੇ ਬਾਪੂ ਜੀ ਆ ਗਏ ਨੇ ਸੈਕੰਡ। ਬਾਪੂ ਜੀ ਫਿਨਿਸ਼ ਕਰ ਰਹੇ ਨੇ। ਬਹੁਤ ਵਧੀਆ ਬਾਪੂ ਜੀ, ਸ਼ਾਬਾਸ਼ ਜੀ। ਆ ਜਾਓ ਬਾਪੂ ਜੀ।
ਜਿਹੜੇ ਵੀ ਲੌਂਗ ਜੰਪ ਵਿੱਚ ਹਿੱਸਾ ਲੈਣਾ ਹੈ,
ਬਹੁਤ ਵਧੀਆ। ਨੌਜਵਾਨੋ, ਸੁਨੇਹਾ, ਬਾਪੂ ਜੀ ਤੋਂ ਸਿੱਖੋ ਕੁਝ। ਐਨੀ ਉਮਰ ਦੇ ਵਿੱਚ ਵੀ ਆਪਣੇ ਆਪ ਨੂੰ ਫਿੱਟ ਰੱਖਿਆ। ਬਾਪੂ ਜੀ, ਨੌਜਵਾਨ ਨੂੰ ਕੀ ਕਹਿਣਾ ਚਾਹੋਗੇ ਤੁਸੀਂ, ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਇਹਨਾਂ ਨੌਜਵਾਨ ਮਿਹਨਤ ਕਰਨ, ਗੇਮ ਲਾਉਣ, ਨਸ਼ੇ ਤੋਂ ਦੂਰ ਰਹਿਣ, ਮਾਂ ਪਿਓ ਦੇ ਆਗਿਆ ਪਾਲਣ ਰਹਿਣ,
ਹੂੰ, ਸਹੀ।
ਹੈਮਰ ਥਰੋ ਦੀ
ਆਉਣ ਵਾਲੇ ਸਮੇਂ ਦਾ ਭਵਿੱਖ ਦੇਸ਼ ਦਾ।
ਲਾਸਟ ਕਾਲ।
ਸਹੀ। ਬਾਪੂ ਜੀ, ਬਹੁਤ ਕੁਝ ਸਾਨੂੰ ਸਿੱਖਣ ਤੋਂ ਮਿਲਿਆ ਤੇ ਸਾਨੂੰ ਵੀ ਬਹੁਤ ਤੁਹਾਡੇ ਤੋਂ ਪ੍ਰੇਰਣਾ ਮਿਲੀ। Thank you ਤੁਹਾਡਾ ਬਹੁਤ ਬਹੁਤ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ਣ ਤੇ ਤੁਸੀਂ ਵੀ ਨੌਜਵਾਨਾਂ ਵਾਸਤੇ ਚੰਨ ਨੂੰ ਮਨਾਰਾ ਬਣੋ। Thank you.
Long jump ਵਾਸਤੇ ਫਾਈਨਲ ਕਾਲ।
ਸੌ ਮੀਟਰ ਰੇਸ ਤੋਂ ਬਾਅਦ ਦਸ ਹਜ਼ਾਰ ਮੀਟਰ ਰੇਸ ਸ਼ੁਰੂ ਕਰਵਾਈ ਜਾਏਗੀ। ਸੌ ਮੀਟਰ ਰੇਸ ਖਤਮ ਹੋਣ ਤੋਂ ਬਾਅਦ ਦਸ ਹਜ਼ਾਰ ਮੀਟਰ ਰੇਸ ਕਰਵਾਈ ਜਾਏਗੀ। ਜੋ ਐਥਲੀਟ ਦਸ ਹਜ਼ਾਰ ਮੀਟਰ ਦੇ।
ਬਹੁਤ ਵਧੀਆ ਬੱਚੇ, ਕਲੈਪਿੰਗ ਆਪਣੇ ਬਜ਼ੁਰਗਾਂ ਵਾਸਤੇ, ਆਪਣਾ ਪ੍ਰੇਰਨਾ ਸਰੋਤ, ਆਪਣੇ ਮਾਰਗਦਰਸ਼ਕ ਆਪਣੇ ਸੇਵਾ ਨੂੰ ਬਾਹਰ ਰੱਖਿਆ ਹੋਇਆ।
ਬਹੁਤ ਹੀ ਵਧੀਆ ਐਥਲੀਟ ਸਾਡੇ ਗੁਰਦੇਵ ਸਿੰਘ ਜੀ, ਬਹੁਤ ਹੀ ਤੇਜ਼ ਆ ਰਹੇ ਨੇ। ਬਸ ਕ੍ਰੋਸ ਕਰਨ ਵਾਲੇ ਫਿਨਿਸ਼ ਲਾਈਨ ਨੂੰ।
ਇਹ ਚਾਰ ਸੌ ਮੀਟਰ ਰੇਸ ਸ਼ੁਰੂ ਹੋ ਗਈ ਆ। ਤੁਸੀਂ ਵੇਖੋਗੇ ਬਹੁਤ ਵਧੀਆ ਰੇਸ। ਭਾਵੇਂ ਇਹਦੇ ਵਿੱਚ ਨਾ ਤਿੰਨ ਐਥਲੀਟ ਆ, ਪਰ ਕੰਪੀਟੀਸ਼ਨ ਬਹੁਤ ਵਧੀਆ ਸੀ ਇਹਨਾਂ ਦਾ।
ਜੋ ਗੁਲਾਬੀ ਹੋ ਗਏ ਜ਼ੋਰਦਾਰ।
ਤੁਸੀਂ ਦੇਖਿਓ ਫਿਨਿਸ਼ ਇਹਨਾਂ ਦਾ ਇੰਨਾ ਘੈਂਟ ਸੀ।
ਬਹੁਤ ਵਧੀਆ ਕੰਪੀਟੀਸ਼ਨ ਜੀ, ਸ਼ਾਨਦਾਰ ਕੰਪੀਟੀਸ਼ਨ,
ਸਾਰੇ ਮਤਲਬ ਜਿੰਨੇ ਵੀ ਦਰਸ਼ਕ ਆਏ, ਐਥਲੀਟ ਆਏ ਸੀ ਨਾ, ਸਾਰਿਆਂ ਦਾ ਧਿਆਨ ਇਹਨਾਂ ਵੱਲ ਸੀ।
ਬਹੁਤ ਵਧੀਆ, ਬਹੁਤ ਵਧੀਆ ਜੀ, ਸ਼ਾਨਦਾਰ, ਸ਼ਾਬਾਸ਼ ਸ਼ਾਬਾਸ਼,
ਦੇਖੋ ਫਿਨਿਸ਼ ਕਿੰਨਾ ਤਗੜਾ ਸੀ ਇਹਨਾਂ ਦਾ। ਪਤਾ ਫਸਵਾਂ ਮੁਕਾਬਲਾ ਸੀ ਇਹਨਾਂ ਦਾ।
ਕਮਾਲ ਦਾ ਫਿਨਿਸ਼।
ਸਰਦਾਰ ਜੀ ਨੇ ਬਹੁਤ ਵਧੀਆ ਰੇਸ ਦੌੜੀ, ਬਹੁਤ ਵਧੀਆ ਦੌੜੀ।
ਸਾਬਤ ਕਰਤਾ ਹੈ ਕਿ ਬਜ਼ੁਰਗ ਨਹੀਂ ਗੇ, ਇਹ ਯੰਗ ਪਲੇਅਰ ਸਾਡੇ ਹੈਗੇ ਆ।
ਸੈਕਿੰਡ ਸੁਨੀਲ ਜੀ, ਫਸਟ ਸਾਡੇ ਲੈਕਚਰਰ ਸਰੀਰਕ ਸਿੱਖਿਆ ਦੇ ਪ੍ਰਵੀਨ ਕੰਬੋਜ ਜੀ ਆਪਣੇ ਵੱਲੋਂ ਫਿਰ ਵੀ ਐਫਰਟ ਕਰ ਰਹੇ ਨੇ। ਬਹੁਤ ਵਧੀਆ।
ਪੰਜ ਕਿਲੋਮੀਟਰ। ਸਰ, ਟਰੈਕ ਦਾ।
ਲੌਂਗ ਜੰਪ ਵਾਸਤੇ ਫਾਈਨਲ ਕਾਲ।